ਸਤਨਾਮ ਸ੍ਰੀ ਵਾਹਿਗੁਰੂ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤ ਏਹੀ। ਚਰਨ ਕਮਲ ਕੀ ਮੌਜ ਕੋ, ਕਹੋ ਕੈਸੇ ਅਨੁਮਾਨ। ਕਹਿਬੈ ਕੋ ਸ਼ੋਭਾ ਨਹੀਂ, ਦੇਖਾ ਹੀ ਪਰਵਾਨ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸਭ ਨਿਸ਼ਚੈ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ
ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਸਾਰੇ ਜਪੀਏ। ਕੋਈ ਆਣ
ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਹਉ ਤਿਸ ਪੈ ਆਪ ਵਿਚਾਈ,
ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ।
ਕੋਈ ਆਣ
ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਦਰਸ਼ਨ ਹਰ ਦੇਖਣ ਕੈ ਤਾਈ, ਹਰ ਦੇਖਣ ਕੈ ਤਾਈ।
ਦਰਸ਼ਨ ਹਰ ਦੇਖਣ ਕੈ ਤਾਈ, ਹਰ ਦੇਖਣ ਕੈ ਤਾਈ।
ਦਰਸ਼ਨ ਹਰ ਦੇਖਣ ਕੈ ਤਾਈ, ਹਰ ਦੇਖਣ ਕੈ ਤਾਈ।
ਦਰਸ਼ਨ ਹਰ ਦੇਖਣ ਕੈ ਤਾਈ, ਹਰ ਦੇਖਣ ਕੈ ਤਾਈ।
ਕਿਰਪਾ ਕਰੈ ਤਾਂ ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ।
ਕਿਰਪਾ ਕਰੇ ਤਾਂ ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ।
ਕਿਰਪਾ ਕਰੈ ਤਾਂ
ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ।
ਕੋਈ
ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਕੋਈ ਆਣ
ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਹਉ ਤਿਸ ਪੈ ਆਪ ਵਿਚਾਈ ਹਉ
ਤਿਸ ਪੈ ਆਪ ਵਿਚਾਈ।
ਜੇ ਸੁਖ ਦੇਤਾ ਤੁਝੈ ਅਰਾਧੀ, ਦੁਖ ਵੀ ਤੁਝੈ ਧਿਆਈ।
ਜੇ ਸੁਖ ਦੇਤਾ ਤੁਝੈ ਅਰਾਧੀ, ਦੁਖ ਵੀ ਤੁਝੈ ਧਿਆਈ।
ਜੇ ਸੁਖ ਦੇਤਾ ਤੁਝੈ ਅਰਾਧੀ,
ਦੁਖ ਵੀ ਤੁਝੈ ਧਿਆਈ।
ਜੇ ਭੁਖ ਦੇਤਾ ਇਤ ਹੀ ਰਾਜਾ, ਦੁਖ ਵਿੱਚ ਸੁਖ ਮਨਾਈ।
ਜੇ ਭੁਖ ਦੇਤਾ ਇਤ ਹੀ ਰਾਜਾ, ਦੁਖ ਵਿੱਚ ਸੁਖ ਮਨਾਈ।
ਕੋਈ ਆਣ
ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਕੋਈ ਆਣ
ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਹਉ ਤਿਸ ਪੈ ਆਪ ਵਿਚਾਈ,
ਹਉ ਤਿਸ ਪੈ ਆਪ ਵਿਚਾਈ।
ਹਉ
ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ।
ਤਨ ਮਨ ਕਾਟ ਕਾਟ ਸਭ ਅਰਥੀ ਵਿੱਚ ਅਗਨੀ ਆਪ ਜਲਾਈ।
ਤਨ ਮਨ ਕਾਟ ਕਾਟ ਸਭ ਅਰਥੀ ਵਿੱਚ ਅਗਨੀ ਆਪ ਜਲਾਈ।
ਪੱਖਾ ਫੇਰੀ ਪਾਣੀ ਢੋਵਾ, ਜੋ ਦੇਵੈ ਸੋ ਖਾਈ।
ਪੱਖਾ ਫੇਰੀ ਪਾਣੀ ਧੋਵਾ, ਜੋ ਦੇਵੈ ਸੋ ਖਾਈ।
ਕੋਈ ਆਣ ਮਿਲਾਵੇ
ਮੇਰਾ ਪ੍ਰੀਤਮ ਪਿਆਰਾ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਹਉ
ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ।
ਹਉ
ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ।
ਨਾਨਕ ਗਰੀਬ ਢਹਿ ਪਿਆ ਦੁਆਰੇ ਹਰ ਮੇਲ ਲਿਓ ਵਡਿਆਈ।
ਨਾਨਕ ਗਰੀਬ ਢਹਿ ਪਿਆ ਦੁਆਰੇ ਹਰ ਮੇਲ ਲਿਓ ਵਡਿਆਈ।
ਕੋਈ
ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਕੋਈ
ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ।
ਹਉ
ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ।
ਕੋਈ
ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਧੰਨ ਵਾਹਿਗੁਰੂ। ਵਾਹਿਗੁਰੂ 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 ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਰਮ ਪਵਿੱਤਰ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਮਾਲਕ ਜੀ ਦੇ ਬਖਸ਼ੇ ਹੋਏ ਸਵਾਸਾਂ ਦਾ ਲਾਹਾ ਲੈ ਰਹੇ ਹੋ। ਲੰਬੇ ਸਮੇਂ ਤੋਂ ਆਪ ਜੀ ਬੈਠੇ ਹੋ। ਗੁਰਮੁਖਾਂ ਪਿਆਰਿਆਂ ਨੇ ਵੀ ਆਪ ਜੀ ਨਾਲ ਵਿਚਾਰ ਸਾਂਝੇ ਕੀਤੇ ਨੇ। ਜੀਵਨ ਬਹੁਤ ਵਡਮੁੱਲਾ ਹੈ, ਇਸ ਨੂੰ ਵਿਅਰਥ ਨਾ ਗਵਾਉਣਾ। ਮਨੁੱਖ ਕਾਹਲਾ ਹੈ, ਸਾਰੀ ਜ਼ਿੰਦਗੀ ਕਾਹਲੀ ਵਿੱਚ ਹੀ ਇਸ ਨੇ ਕੱਢ ਦਿੱਤੀ। ਪਹਿਲਾਂ ਆਉਣ ਵਿੱਚ ਕਾਹਲੀ ਹੁੰਦੀ, ਫਿਰ ਜਾਣ ਵਿੱਚ ਕਾਹਲੀ ਹੁੰਦੀ ਹੈ। ਪਰ ਇਹਨੂੰ ਇਹ ਨਹੀਂ ਪਤਾ ਇਹ ਤੁਰਿਆ ਕਿੱਥੇ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਮਿਲਾਦਾ ਹੈ, ਕੋਈ ਮਿਲਾਦਾ। ਜ਼ਰੂਰੀ ਨਹੀਂ ਵੀ ਸਿੱਖ ਹੀ ਮਿਲਾਵੇ, ਹਿੰਦੂ ਮਿਲਾਵੇ, ਮੁਸਲਮਾਨ ਮਿਲਾਵੇ, ਪਾਰਸੀ ਮਿਲਾਵੇ, ਕੋਈ ਮਿਲਾਦਾ ਹੈ। ਤੁਹਾਡਾ ਪੁੱਤਰ ਗੁੰਮ ਹੋਇਆ ਹੋਵੇ, ਤੁਸੀਂ ਅਖਬਾਰਾਂ 'ਚ ਦਿੰਦੇ ਹੋ ਵੀ ਜਿਹੜਾ ਮੇਰਾ ਪੁੱਤ ਨੂੰ ਲੱਭ ਕੇ ਲਿਆਦਾ ਪੁੱਤਰ ਨੂੰ, ਉਸ ਨੂੰ ਇੱਕ ਲੱਖ ਰੁਪਏ ਇਨਾਮ ਤੇ ਹੋਰ ਵੀ ਕੁਝ ਦਿਆਂਗੇ। ਕਿਉਂਕਿ ਜਿਸ ਦਾ ਗੁਆਚਾ ਹੁੰਦਾ ਉਸ ਦੀਆਂ ਅੱਖਾਂ ਵਿੱਚ ਹਨੇਰ ਹੁੰਦਾ, ਉਸ ਨੂੰ ਦਿਸਦਾ ਨਹੀਂ ਕੁਝ ਵੀ ਹੁੰਦਾ। ਇਵੇਂ ਹੀ ਪਾਤਸ਼ਾਹ ਕਹਿੰਦੇ ਨੇ, ਕੋਈ ਮਿਲਾਦਾ ਹੈ ਔਰ ਤਿਸ ਪੈ ਆਪ ਵਿਚਾਈ, ਉਸ ਤੇ ਆਪਣਾ ਆਪ ਕੁਰਬਾਨ ਕਰਦੇ ਹਾਂ, ਵੇਚਦੇ ਹਾਂ। ਗੱਲ ਸਿਰਫ ਪ੍ਰੇਮ ਦੀ ਹੈ, ਮੈਂ ਬੇਨਤੀ ਕਰ ਰਿਹਾ। ਇੱਥੋਂ ਚੱਲੀਏ ਅੱਜ ਦੁਨੀਆ ਵਿੱਚ ਸਿਰਫ ਦੋ ਧਰਮ, ਤੀਜਾ ਕੋਈ ਧਰਮ ਨਹੀਂ। ਬੜੇ ਗੁਰਮੁਖ ਸੱਜਣ ਬੈਠੇ ਨੇ ਆਪ, ਤੀਜਾ ਕੋਈ ਧਰਮ ਹੀ ਹੈ ਨਹੀਂ ਦੁਨੀਆ 'ਚ।
ਤੁਸੀਂ ਕਹੋਗੇ ਇੱਥੇ ਤਾਂ ਪੰਜਾਹ ਧਰਮ ਨੇ। ਨਹੀਂ, ਸਿਰਫ ਦੋ ਧਰਮ ਨੇ। ਇੱਕ ਪਾਸੇ ਸੱਚੇ ਨੇ, ਇੱਕ ਪਾਸੇ ਝੂਠੇ ਨੇ। ਇੱਕ ਪਾਸੇ ਬੇਈਮਾਨ ਨੇ, ਦੂਜੇ ਪਾਸੇ ਬੰਦਗੀ ਵਾਲੇ ਨੇ। ਅਤੇ ਧਿਆਨ ਦੇਣਾ ਜਰਾ, ਇੱਕ ਪਾਸੇ ਚੋਰ ਨੇ, ਦੂਜੇ ਪਾਸੇ ਸਾਧ ਨੇ। ਇੱਕ ਪਾਸੇ ਬੰਦਗੀ ਵਾਲੇ ਨੇ, ਦੂਜੇ ਪਾਸੇ ਬਦੀਆਂ ਕਰਨ ਵਾਲੇ ਨੇ। ਤੀਜਾ ਕੋਈ ਧਰਮ ਨਹੀਂ। ਸਿਰਫ ਇੰਨਾ ਕੁ ਦੇਖਣਾ ਹੈ ਤੁਸੀਂ ਕਿਹੜੇ ਪਾਸੇ ਹੋ। ਆਖੋ ਸਤਨਾਮ
ਵਾਹਿਗੁਰੂ।
ਕਿਰਪਾ ਕਰਿਓ ਜਰਾ ਜੇ ਗੱਲ ਸਮਝ ਆ ਜਾਏ। ਇੰਨਾ ਕੀ ਸਿਰਫ ਫੈਸਲਾ ਕਰਨਾ ਸਾਰੀ ਜ਼ਿੰਦਗੀ 'ਚ ਵੇ ਤੁਸੀਂ ਕਿਹੜੇ ਪਾਸੇ ਹੋ, ਠੱਗਾਂ ਵਾਲੇ ਪਾਸੇ ਹੋ ਜਾਂ ਠਾਕਰ ਵਾਲੇ ਪਾਸੇ ਹੋ। ਫੈਸਲਾ ਤੇ ਹੋ ਜਾਣਾ, ਤੁਸੀਂ ਕਰਨਾ। ਇੰਨਾ ਹੀ ਕਰਨਾ ਫੈਸਲਾ ਜੀਵਨ ਦਾ, ਕੋਈ ਹੋਰ ਨਹੀਂ ਕਰਨਾ। ਇਸ ਨੇ ਆਪੇ ਹੀ ਕੀਤਾ ਪਾਵਣਾ। ਪਾਤਸ਼ਾਹ ਕਹਿੰਦੇ ਨੇ ਜੋ ਤੂੰ ਕਰੇਗਾ ਉਹ ਪਾਉਣਾ ਪੈਣਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ
ਸੱਚਾ ਦਰਬਾਰ।
ਜੀਵਨ ਝੂਠਿਆਂ ਵਾਲੇ ਪਾਸੇ ਹੀ ਕੱਢ ਦਿੱਤਾ ਇਸ ਮਨੁੱਖ ਨੇ। ਹੈਰਾਨੀ ਇਸ ਗੱਲ ਦੀ। ਮਿੱਟੀ ਖਾਣ ਦਾ ਜਿਵੇਂ ਸੁਭਾਅ ਪੈ ਜਾਂਦਾ ਬੱਚੇ ਨੂੰ, ਇਸ ਨੂੰ ਵੀ ਸੁਭਾਅ ਪੈ ਗਿਆ ਮਿੱਟੀ ਖਾਣ ਦਾ, ਸੁਭਾਅ ਪੈ ਗਿਆ ਇਸ। ਪਰ ਕਰਨਾ ਕੀ ਆ? ਕਈ ਦਿਨਾਂ ਤੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਅੰਮ੍ਰਿਤ ਕਥਾ ਚੱਲ ਰਹੀ ਹੈ। ਇੱਕ ਪਾਸੇ ਸੱਚੇ ਨੇ, ਇੱਕ ਪਾਸੇ ਝੂਠੇ ਨੇ। ਜ਼ਿੰਦਗੀ ਵਿੱਚ ਜਿਨ੍ਹਾਂ ਨੇ ਸੱਚ ਕਮਾਇਆ, ਨਾਨਕ ਜਿਨ ਗੁਰ ਪੂਰਾ ਪਾਇਆ, ਸੱਚ ਕਮਾਇਆ ਸੱਚ ਦਿਖਾਇਆ। ਇਹਨੂੰ ਪਤਾ ਹੈ, ਐਸੀ ਗੱਲ ਨਹੀਂ ਵੀ ਇਸ ਮਨ ਨੂੰ ਪਤਾ ਨਹੀਂ ਵੀ ਝੂਠਾ ਕਿਹੜਾ ਤੇ ਸੱਚਾ ਕਿਹੜਾ, ਪਤਾ ਹੈ ਇਸ ਨੂੰ। ਪਰ ਪੜ੍ਹਦਾ ਕੀ ਆ? ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਰਦਾ ਆਦ ਝੂਠ ਜੁਗਾਦ ਝੂਠ ਹੈ ਵੀ ਝੂਠ ਹੋਸੀ ਵੀ ਝੂਠ।
ਸੁਭਾਅ ਪੈ ਗਿਆ ਇਸ ਦਾ। ਤੇ ਪਾਤਸ਼ਾਹ ਕਹਿੰਦੇ ਸੱਚੇ ਵਾਲਿਆਂ ਪਾਸੇ ਤਾਂ ਬਿਲਕੁਲ ਹੈ ਹੀ ਥੋੜ੍ਹੇ ਨੇ, ਹੈਣ ਵਿਰਲੇ ਨਾਹੀ ਘਣੇ, ਫੈਲ ਫੱਕੜ ਸੰਸਾਰ, ਗਿਣਤੀ ਤੇ ਦਿਸਦੇ ਨੇ ਸੱਚੇ ਜਿਹੜੇ ਨੇ। ਇਹਨੂੰ ਪੁੱਛਣਾ ਵੀ ਤੂੰ ਸੱਚਾ ਹੈ ਕਿ ਝੂਠਾ ਹੈ, ਗੱਲ ਇਹਦੀ ਆਪਣੀ ਹੈ। ਇਹਨੂੰ ਸਭ ਕੁਝ ਪਤਾ, ਜਿਸ ਦਿਨ ਤੋਂ ਇਸ ਨੂੰ ਹੋਸ਼ ਆਈ ਹੈ ਇਸ ਨੂੰ ਪਤਾ ਹੈ ਮਨ ਨੂੰ। ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸ਼ਲਾਤ, ਹਾਥ ਦੀਪ
ਕੂਏ ਪੜੈ।
ਉਹ ਦੇਖ ਕੀ ਕਹਿੰਦੇ ਰੱਬ ਦੇ ਪਿਆਰੇ, ਕਹਿੰਦੇ ਨੇ ਹੱਥ ਵਿੱਚ ਦੀਵਾ ਫੜਿਆ ਹੋਇਆ ਤੇ ਖੂਹ 'ਚ ਡਿੱਗ ਪਿਆ। ਹਾਥ ਦੀਪ ਕੂਏ ਪੜੇ, ਕੂਏ ਖੂਹ ਨੂੰ ਕਹਿੰਦੇ ਨੇ, ਸਾਹਮਣੇ ਪਤਾ ਹੈ। ਪਰ ਦੀਵਾ ਵੀ ਇਹਦੇ ਕੋਲ ਉਹ ਆ ਜਿਹਦੇ 'ਚ ਨਾ ਬੱਤੀ ਆ ਨਾ ਤੇਲ ਆ। ਅੰਨਾ ਅੰਨੇ ਦੀ ਤਰ੍ਹਾਂ ਤੁਰਿਆ ਫਿਰਦਾ ਉਹ ਔਰ ਖੂਹ 'ਚ ਡਿੱਗ ਪਿਆ। ਤੇ ਪਾਤਸ਼ਾਹ ਕਹਿੰਦੇ ਮਨ ਜਾਣੇ ਸਭ ਬਾਤ, ਮਨ ਨੂੰ ਸਭ ਪਤਾ। ਇੱਕ ਸਕਿੰਟ ਲੱਗੇਗਾ ਜਦ ਆਪਣੇ ਮਨ ਨੂੰ ਟਟੋਲ ਕੇ ਆਉਣਾ, ਇੰਨਾ ਹੀ ਇਹਨੂੰ ਪੁੱਛਣਾ ਵੀ ਅੱਜ ਤੱਕ ਪਾਪ ਕਿੰਨੇ ਕੀਤੇ ਨੇ, ਇਹਨੇ ਲਿਸਟ ਤੁਹਾਡੇ ਅੱਗੇ ਰੱਖ ਦੇਣੀ ਹੈ। ਤੁਸੀਂ ਸਿਮਰਨ ਵਿੱਚ ਬੈਠਦੇ ਹੋ, ਮਨ ਕੀ ਆ, ਬੇਨਤੀ ਸੁਣਨੀ ਜਰਾ। ਜਿੰਨੀ ਗੰਦਗੀ ਹੈ ਸਭ ਇਸਨੇ ਅੱਗੇ ਢੇਰੀ ਕਰਤੀ ਤੁਹਾਡੇ ਸਾਹਮਣੇ। ਜਿਹੜਾ ਤੁਸੀਂ ਸਾਰੇ ਦਿਨ 'ਚ ਵਿਚਾਰ ਸੋਚਿਆ ਵੀ ਨਹੀਂ ਸੀ, ਉਹ ਗੰਦਗੀ ਅੱਗੇ ਲਿਆ ਕੇ ਕਰ ਰੱਖ ਦਿੱਤੀ, ਕਿਉਂਕਿ ਮਨ ਬੜਾ ਪਵਿੱਤਰ ਹੈ ਅਸਲ 'ਚ। ਜੋ ਕੁਝ ਇਹਦੇ ਕੋਲ ਸੀ ਤੁਹਾਡੇ ਸਾਹਮਣੇ ਢੇਰੀ ਕਰ ਦਿੱਤਾ ਵੀ ਆਹ ਹੈ, ਇਹ ਹੁਣ ਤੇਰੀ ਮਰਜ਼ੀ ਆ ਇਸ ਗੰਦਗੀ ਤੋਂ ਕਿਵੇਂ ਬਚਣਾ, ਇਹ ਤੇਰੀ ਮਰਜ਼ੀ ਹੈ। ਪਰ ਸੱਚੇ ਜਿਹੜੇ ਨੇ, ਕੱਲ੍ਹ ਉੱਥੋਂ ਹੀ ਚੱਲ ਰਹੇ ਸੀ ਅਸੀਂ ਅੰਮ੍ਰਿਤ ਤੋਂ। ਪਾਤਸ਼ਾਹ ਜੀ ਨੇ ਮਨੁੱਖਤਾ ਨੂੰ ਪਿਆਰ ਕੀਤਾ ਹੈ, ਮਨੁੱਖਤਾ ਨੂੰ ਪਿਆਰ ਕਰਦੇ ਨੇ ਪਾਤਸ਼ਾਹ। ਐਸੀ ਗੱਲ ਨਹੀਂ ਵੀ ਝੂਠ ਹੈ ਨਹੀਂ।
ਉਹ ਜਿਹੜੇ ਸੱਚ ਦੀ ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ ਸੀ, ਸੂਰਜ ਦਾ ਨਾ ਹੋਣਾ ਹੀ ਹਨੇਰਾ ਹੈ, ਪਰ ਹਨੇਰੇ ਦਾ ਕੋਈ ਸੂਰਜ ਨਹੀਂ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਫਿਰ ਬੇਨਤੀ ਸੁਣਨੀ, ਸੂਰਜ ਆ ਜਾਏ ਹਨੇਰਾ ਨਹੀਂ ਰਹਿੰਦਾ, ਪਰ ਸੂਰਜ ਦਾ ਨਾ ਹੋਣਾ ਹੀ ਤੇ ਹਨੇਰਾ ਹੈ। ਸੂਰਜ ਹਨੇਰੇ ਦਾ ਕੋਈ ਸੂਰਜ ਹੀ ਹੈ ਨਹੀਂ। ਇਸ ਹੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੁਝ ਲੋਕਾਂ ਦਾ ਇੱਕ ਖਿਆਲ ਸੀ ਵੀ ਬਾਲ ਗੁਰੂ ਉੱਥੇ ਬੈਠੇ ਨੇ, ਕਹਿੰਦੇ ਮਾਇਆ ਉਹਨਾਂ ਕੋਲ ਬਹੁਤ ਆ। ਇੱਕ ਇੱਕ ਨਹੀਂ ਸੁਰਤ ਵਾਲੇ ਬੰਦੇ ਸੰਸਾਰ ਵਿੱਚ, ਜਿੰਨੇ ਵੀ ਅਸੀਂ ਬੈਠੇ ਹਾਂ, ਹਰ ਇੱਕ ਦੀ ਸੁਰਤ ਅਲੱਗ ਹੈ, ਹਰ ਇੱਕ ਦੀ ਸੋਚ ਅਲੱਗ ਹੈ। ਮੈਂ ਵੀ ਤੁਹਾਡੇ ਨਾਲ ਹਾਂ, ਫਿਰ ਮੈਂ ਕਹਿਣਾ ਖਿਆਲ ਸੀ ਬਾਲ ਗੁਰੂ ਹੈ, ਕਿਉਂ ਨਾ ਲੁੱਟ ਲਿਆ ਜਾਏ। ਆਖੋ ਸਤਨਾਮ
ਵਾਹਿਗੁਰੂ।
ਔਰ ਉਹਦੇ ਵਿੱਚ ਇੱਕ ਨਹੀਂ ਹੁੰਦਾ, ਲੁਟੇਰਿਆਂ ਦੇ ਵਿੱਚ ਸ਼ਾਤਰ ਦਿਮਾਗ ਵੀ ਹੁੰਦੇ ਨੇ, ਸ਼ੈਤਾਨ ਵੀ ਹੁੰਦੇ ਨੇ, ਫਰੇਬੀ ਵੀ ਹੁੰਦੇ ਨੇ, ਠੱਗ ਵੀ ਹੁੰਦੇ ਨੇ। ਕਿਸੇ ਵਿਅਕਤੀਗਤ ਤੇ ਨਹੀਂ ਮੈਂ ਵਿਰੋਧ ਆਪ ਜੀ ਨਾਲ ਗੱਲ ਕਰ ਰਿਹਾ। ਬਨਾਰਸ ਦੀ ਧਰਤੀ ਤੋਂ ਵੇਦਾਂਤੀ ਆਏ ਪੰਡਤ ਕੇਸ਼ੋ ਦਾਸ, ਪੰਡਤ ਮਾਧੋ ਦਾਸ, ਪੰਡਤ ਕਾਲੀਦਾਸ, ਤਿੰਨ ਆਏ ਅਨੰਦਪੁਰ ਸਾਹਿਬ ਦੀ ਧਰਤੀ ਤੇ। ਕੇਸ਼ੋ ਦਾਸ ਸਭ ਤੋਂ ਵੱਡਾ ਵਿਦਵਾਨ ਸੀ। ਰੋਜ਼ ਇਸ ਕਰਕੇ ਆਪ ਜੀ ਨੂੰ ਗੁਰੂ ਇਤਿਹਾਸ ਸੁਣਾਈ ਦਾ ਤਾਂ ਕਿ ਪਤਾ ਤਾਂ ਲੱਗੇ ਵੀ ਗੱਲ ਕਿੱਥੋਂ ਕੁ ਚੱਲੀ, ਕਿੱਥੇ ਕੁ ਮੁੱਕੀ। ਮੈਂ ਇੱਕ ਫਿਰ ਬੇਨਤੀ ਕਰ ਲਾਂ, ਕਦੇ ਆਪ ਜੀ ਨੇ ਇਤਿਹਾਸ ਸੁਣਿਆ ਹੋਵੇਗਾ, ਦੀਵਾਨ ਟੋਡਰਮਲ ਵੀ ਹਿੰਦੂ ਹੈ, ਗੰਗੂ ਵੀ ਹਿੰਦੂ ਹੈ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਉਹ ਵੀ ਹਿੰਦੂ ਹੈ। ਵਜ਼ੀਰ ਖਾਨ ਮੁਸਲਮਾਨ ਹੈ, ਜਿਹੜਾ ਸ਼ਰਧਾਵਾਨ ਹੈ, ਸਿੱਖ ਹੈ, ਪਰ ਔਰੰਗਜ਼ੇਬ ਖਿਮਾ ਕਰਨਾ, ਰੰਗ ਔਰੰਗਜ਼ੇਬ ਵੀ ਮੁਸਲਮਾਨ ਹੈ। ਗੱਲ ਸੱਚਿਆਂ ਝੂਠਿਆਂ ਦੀ ਮੈਂ ਬੇਨਤੀ ਕਰ ਰਿਹਾ ਸੀ।
ਕੋਈ ਵੀ ਕੌਮ, ਕੋਈ ਵੀ ਬਰਾਦਰੀ ਸਾਰੀ ਬੁਰੀ ਨਹੀਂ ਹੁੰਦੀ। ਹਰ ਦੇਸ਼ ਵਿੱਚ ਬੁਰੇ ਬੰਦੇ ਨੇ, ਹਰ ਦੇਸ਼ ਵਿੱਚ ਮੰਦੇ ਬੰਦੇ ਨੇ, ਚੰਗੇ ਬੰਦੇ ਨੇ। ਹਰ ਇਲਾਕੇ ਵਿੱਚ ਚੰਗੇ ਬੰਦੇ ਨੇ, ਹਰ ਇਲਾਕੇ ਵਿੱਚ ਬੁਰੇ ਬੰਦੇ ਨੇ। ਹਰ ਪਿੰਡ ਵਿੱਚ ਚੰਗੇ ਬੰਦੇ ਨੇ, ਹਰ ਪਿੰਡ ਵਿੱਚ ਬੁਰੇ ਬੰਦੇ ਨੇ। ਹਰ ਮੁਹੱਲੇ ਵਿੱਚ ਚੰਗੇ ਬੰਦੇ ਨੇ, ਹਰ ਮੁਹੱਲੇ ਵਿੱਚ ਬੁਰੇ ਬੰਦੇ ਨੇ। ਹਰ ਘਰ ਵਿੱਚ ਚੰਗੇ ਬੰਦੇ ਨੇ, ਹਰ ਘਰ ਵਿੱਚ ਬੁਰੇ ਬੰਦੇ ਨੇ। ਚੰਗਿਆਂ ਤੇ ਬੁਰਿਆਂ ਦਾ ਸੁਮੇਲ ਇੱਕ ਪਰਮੇਸ਼ਰ ਨੇ ਬਣਾਇਆ ਹੋਇਆ। ਪਰ ਪਾਤਸ਼ਾਹ ਕਹਿੰਦੇ, ਭਲੇ ਬੁਰੇ ਹਮ ਥਾਰੇ, ਡੋਰੀ ਹਾਥ
ਤੁਮਾਰੇ।
ਬੇਨਤੀ ਕਰ ਰਹੇ ਅਸੀਂ, ਆਏ ਨੇ ਵੇਦਾਂਤੀ ਨੇ, ਕਿਉਂਕਿ ਦਿਮਾਗ 'ਚ ਇੱਕੋ ਹੀ ਹੈ ਕਿ ਗੁਰੂ ਨਿਆਣਾ ਹੁੰਦਾ, ਆਖੋ ਸਤਨਾਮ।
ਵਾਹਿਗੁਰੂ।
ਨਾ ਤੇ ਗੁਰੂ ਦੀ ਕੋਈ ਉਮਰ ਹੀ ਹੁੰਦੀ ਆ। ਪੰਜ ਸਾਲ ਦੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ। ਉਮਰ ਦਾ ਸਵਾਲ ਨਹੀਂ, ਗੱਲ ਤਾਂ ਉਸ ਪੂਰਨ ਜੋਤ ਦੀ ਹੈ। ਇਸ ਦੇ ਅੰਦਰ ਆ ਕੇ ਮਾਤਾ ਜੀ ਨੂੰ ਮਿਲੇ ਨੇ ਪੰਡਤ ਕੇਸ਼ਵ ਦਾਸ। ਉਹ ਕਹਿੰਦੇ ਵੀ ਸਮਾਂ ਬੜਾ ਭਾਰੀ ਆ, ਸਮਾਂ ਬਹੁਤ ਭਾਰੀ ਆ, ਕੁਛ ਯੱਗ ਕਰਾਇਆ ਜਾਏ। ਪਾਤਸ਼ਾਹ ਨੂੰ ਸੱਦ ਲਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ। ਪੁੱਤਰ ਸਿਆਣੇ ਬਿਆਣੇ ਬੰਦੇ ਨੇ, ਇਹ ਕਹਿੰਦੇ ਨੇ ਜਿਵੇਂ ਇਦਾਂ ਕਹਿ ਲਈਏ ਵੀ ਗ੍ਰਹਿ ਪੈ ਗਿਆ, ਸਨੀਚਰ ਪੈ ਗਿਆ, ਇਸ ਦੇ ਲਈ ਕੋਈ ਹਵਨ ਕੀਤਾ ਜਾਏ, ਜਗ ਕੀਤਾ ਜਾਏ। ਪਾਤਸ਼ਾਹ ਕਹਿੰਦੇ ਕਿੰਨਾ ਕੁ ਖਰਚਾ ਆਏਗਾ? ਮੈਂ ਇਤਿਹਾਸ ਸੁਣਾ ਰਿਹਾ ਆਪ ਜੀ ਨੂੰ ਜੋ ਲਿਖਿਆ ਹੈ। ਉਸ ਵੇਲੇ ਦਾ ਸਵਾ ਲੱਖ ਰੁਪਈਆ ਇਹਨਾਂ ਨੂੰ ਉਸ ਜੱਗ ਲਈ ਦਿੱਤਾ। ਅਸਲ 'ਚ ਨਰੈਣਾ ਇੱਕ ਜੱਟ ਸੀ। ਖਿਮਾ ਕਰ ਦੇਣਾ, ਮੈਂ ਫਿਰ ਬੇਨਤੀ ਕਰਦਾ, ਮੇਰਾ ਕਿਸੇ ਨਾਲ ਵਿਰੋਧ ਨਹੀਂ, ਹਰ ਇੱਕ ਸਤਿਕਾਰਯੋਗ ਹੈ। ਇਹ ਜਿਹੜੀ ਪਹਾੜੀ ਸੀ, ਇਹ ਨਰੈਣੇ ਜੱਟ ਦੀ ਜਗੀਰ ਸੀ। ਨਰੈਣੇ ਤੋਂ ਹੌਲੀ ਹੌਲੀ ਨੈਣਾ ਬਣ ਗਿਆ ਸ਼ਬਦ।
ਸਮੱਗਰੀ ਦੇ ਦਿੱਤੀ ਸਵਾ ਲੱਖ ਦੀ। ਅੱਠ ਮਹੀਨੇ ਜਗ ਕਰਦਿਆਂ ਨੂੰ ਹੋ ਗਏ, ਹਵਨ ਕਰਦਿਆਂ ਨੂੰ ਹੋ ਗਏ। ਅਚਾਨਕ ਪਾਤਸ਼ਾਹ ਜੀ ਸਿੱਖਾਂ ਦੇ ਨਾਲ ਸ਼ਿਕਾਰ ਖੇਡ ਕੇ ਆ ਰਹੇ ਸੀ ਤੇ ਕੁਦਰਤੀ ਸਿੱਖਾਂ ਦੇ ਘੋੜਿਆਂ ਦੇ ਤੰਗ ਦੇ ਨਾਲ ਕੁਛ ਜਾਨਵਰ ਬੱਝੇ ਸੀ ਜਿਨ੍ਹਾਂ ਦਾ ਸ਼ਿਕਾਰ ਕੀਤਾ ਸੀ। ਬਹਾਨਾ ਮਿਲ ਗਿਆ, ਇੱਕ ਵਾਰੀ ਕਹਿ ਦਿਓ ਸਤਿਨਾਮ।
ਵਾਹਿਗੁਰੂ।
ਪਾਤਸ਼ਾਹ ਕਹਿੰਦੇ, ਤੁਸੀਂ ਕਹਿੰਦੇ ਸੀ ਪ੍ਰਗਟ ਹੋਣਾ ਦੇਵੀ ਨੇ, ਕਿੰਨਾ ਕੁ ਸਮਾਂ ਹੋਰ ਲੱਗੇਗਾ? ਪੰਡਤ ਕੇਸ਼ਵ ਦਾਸ ਕਹਿਣ ਲੱਗੇ, ਦੇਵੀ ਨਾਰਾਜ਼ ਹੈ, ਪ੍ਰਗਟ ਨਹੀਂ ਹੋਣਾ। ਕਹਿੰਦੇ ਕਿਉਂ? ਕਹਿੰਦੇ ਤੁਸੀਂ ਜੀਵ ਹੱਤਿਆ ਕਰਦੇ ਹੋ, ਕਿਉਂਕਿ ਉਹ ਜਿਹੜੇ ਜਾਨਵਰ ਸ਼ਿਕਾਰ ਖੇਡ ਕੇ ਬੰਨੇ ਸੀ ਘੋੜੇ ਦੇ ਤੰਗ ਦੇ ਨਾਲ, ਕਾਠੀ ਦੇ ਨਾਲ ਇੱਕ ਸਾਈਡ ਤੇ, ਇਸ ਕਰਕੇ ਨਾਰਾਜ਼ ਹੈ। ਕਹਿੰਦੇ ਫੇਰ ਕੀ ਹੋ? ਕਹਿੰਦੇ ਕੁਰਬਾਨੀ ਚਾਹੀਦੀ ਹੈ, ਦੇਵੀ ਕੁਰਬਾਨੀ ਮੰਗਦੇ ਨੇ। ਕਿਹਦੀ ਕੁਰਬਾਨੀ ਮੰਗਦੇ ਨੇ? ਕੋਈ ਮੁੱਛ ਫੁੱਟ ਗੱਭਰੂ ਚਾਹੀਦਾ, ਉਸ ਦੀ ਕੁਰਬਾਨੀ ਦੇਈਏ ਫਿਰ ਪ੍ਰਗਟ ਹੋਣਾ। ਇਸ਼ਾਰਾ ਬਾਬਾ ਅਜੀਤ ਸਿੰਘ ਜੀ ਵੱਲ ਸੀ ਤੇ ਨਾ ਨਾ ਕੁਰਬਾਨੀ ਕੋਈ ਦੇਵੇ, ਨਾ ਕੋਈ ਪ੍ਰਗਟ ਹੋਵੇ। ਆਖੋ ਸਤਨਾਮ।
ਵਾਹਿਗੁਰੂ।